ਨਾਮ ਹੈ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਹੈ ਅਜੀਤ ਇੰਦਰ ਸਿੰਘ ਜੀ, ਬੋਫਰ ਤੋਂ।
ਜੋ ਰਾਤ ਐਕਸੀਡੈਂਟ ਹੋਇਆ ਇੱਕ ਵੱਡਾ, ਸਰ ਕੀ ਮਾਮਲਾ ਕੀ ਹੈ?
ਹਾਂਜੀ। ਐਕਸੀਡੈਂਟ ਨਹੀਂ ਜੀ, ਮਰਡਰ ਹੈ ਇਹ। ਕਿਉਂਕਿ ਲੋਕ ਅੱਜ ਕੱਲ੍ਹ ਜ਼ਮੀਨ ਜਾਇਦਾਦ ਤੇ ਅੱਖ ਰੱਖਦੇ, ਕੋਸ਼ਿਸ਼ ਕਰਦੇ ਆ ਵੀ ਕਿਸੇ ਗਲਤ ਢੰਗ ਨਾਲ ਅਸੀਂ ਉਹਨੂੰ ਆਪਣਾ ਪ੍ਰਾਪਰਟੀ ਨੂੰ ਹਥਿਆ ਲਈਏ। ਸੋ ਉਹਨਾਂ ਨੇ ਇਹੀ ਕੰਮ ਕੀਤਾ ਔਰ ਜਦੋਂ ਮੇਰਾ ਭਾਂਜਾ ਤੇ ਉਹਦਾ ਬੇਟਾ ਆਏ ਤੇ ਉਹਨਾਂ ਨੇ ਕਿਹਾ ਵੀ ਜੇ ਤੁਹਾਡੇ ਕੋਲ ਕੋਈ ਪ੍ਰੋਪਰ ਹੈ, ਤੁਸੀਂ ਪੁਲਿਸ ਨੂੰ ਲੈ ਕੇ ਆਓ, ਐਂ ਤਾਂ ਸਾਡੀ ਫਸਲ ਕੋਈ ਵੀ ਦੂਜਾ ਬੰਦਾ ਥੋੜ੍ਹੀ ਵੱਢ ਸਕਦਾ। ਬਸ ਉਸ ਗੱਲ ਤੇ ਉਹਨਾਂ ਦਾ ਆਪਸ 'ਚ ਗੱਲਬਾਤ ਹੋਈ, ਉਹਨਾਂ ਨੇ ਫਾਇਰ ਨਾਲ ਬੇਟੇ ਦੀ ਡੈਥ ਹੋ ਗਈ ਨਾਲੇ ਭਾਂਜੇ ਦੀ।
ਜਿਹੜੇ ਸਾਹਮਣੇ ਬੰਦੇ ਨੇ ਅਕਸਰ, ਉਹ ਕੌਣ ਨੇ, ਕਿਸ ਤਰ੍ਹਾਂ, ਇਸ ਪਰਿਵਾਰ ਦੇ ਵਿੱਚੋਂ ਹੀ ਨੇ?
ਆ ਅਬੁਲ ਖੁਰਾਣੇ ਤੋਂ ਹੀ ਹੈ ਜੀ, ਉਹਦਾ ਇੱਕ ਤਾਂ ਰਾਣਾ ਹੈ ਮੁੰਡਾ ਤੇ ਕੁਛ ਉਹਦੇ ਨਾਲ ਇੱਕ ਹੋਰ ਮੌਕੇ ਤੇ ਹੈਗੇ ਸੀ।
ਇਹ ਪਰਿਵਾਰ ਨਾਲ ਸੰਬੰਧਿਤ ਹੈ, ਪਰਿਵਾਰ ਤੋਂ ਬਾਹਰ ਦੇ ਹੈ ਜੀ?
ਨਹੀਂ, ਬਸ ਪਿੰਡ ਚੋਂ ਜਿਵੇਂ ਭਾਈਚਾਰਾ ਹੁੰਦਾ ਜੀ।
ਜੀ, ਤਾਂ ਕਿਸ ਤਰ੍ਹਾਂ ਦੀ ਕਾਰਵਾਈ ਦੇਖ ਰਹੇ ਹੋ, ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ?
ਨਹੀਂ, ਪੁਲਿਸ ਨੇ ਤਾਂ ਬਹੁਤ ਵਧੀਆ ਉਸੇ ਵੇਲੇ ਹੀ ਸਾਰੀ ਚੀਜ਼ ਨੂੰ ਕੰਟਰੋਲ ਕੀਤਾ ਤੇ ਉਹ ਮੌਕੇ ਤੇ ਜਾ ਕੇ ਸਾਰੇ ਹਾਲਾਤ ਦਾ, ਔਰ ਸਾਰੀ ਰਾਤ ਇਹ ਲੱਗੇ ਰਹੇ ਤਾਂ ਕਿ ਕੋਈ ਗਲਤ ਪਰਚਾ ਨਾ ਹੋਵੇ, ਕੋਈ ਗਲਤ ਬੰਦੇ ਦਾ ਉਹ ਨਾ ਹੋਵੇ ਔਰ ਪਰਿਵਾਰ ਨੂੰ ਪੂਰਾ ਹਰ ਤਰ੍ਹਾਂ ਦਾ ਮਤਲਬ ਇਨਸਾਫ ਮਿਲੇ। ਠੀਕ ਕਾਰਵਾਈ ਹੋਈ।
ਤਾਂ ਕਿਸ ਦੇ ਬਿਆਨਾਂ ਦੇ ਉੱਤੇ ਜਿਹੜਾ ਪੁਲਿਸ ਨੇ ਪਰਚਾ ਦਰਜ ਕੀਤਾ?
ਉਹਦੇ ਬੇਟੀ ਹੈ ਜੀ 24 ਸਾਲ ਦੀ।
ਜੀ।
ਉਹਦੇ ਵੱਲੋਂ ਇਹ ਹੋਇਆ ਸਾਰਾ।
ਕੀ ਨਾਮ ਹੈ ਅਕਸਰ, ਕੀ ਪੂਰਾ ਮਾਮਲਾ ਕੀ ਹੈ?
ਮੇਰਾ ਕਜ਼ਨ ਸੀ ਜੀ ਵਿਨੇ ਪ੍ਰਤਾਪ, ਤੇ ਜਿਵੇਂ ਤੁਹਾਨੂੰ ਪਤਾ ਹੀ ਹੈ, ਆਮ ਪਿੰਡਾਂ ਦੇ ਵਿੱਚ ਜ਼ਮੀਨੀ ਵਿਵਾਦ ਚੱਲਦੇ ਰਹਿੰਦੇ ਹੈ, ਜਿਹਦੇ ਤਹਿਤ ਉਹ ਜਿਹੜਾ 20 ਕਿੱਲਿਆਂ ਦਾ ਰੌਲਾ ਸੀਗਾ, ਉਹਦੇ ਤੇ ਵਿਨੇ ਪ੍ਰਤਾਪ ਕਾਬਜ਼ ਸੀਗਾ ਤੇ ਉਹ ਚੰਡੀਗੜ੍ਹ ਉਹਦੇ ਬੇਟੇ ਨਾਲ ਆ ਰਿਹਾ ਸੀਗਾ। ਉੱਥੇ ਆ ਕੇ ਉਹਨੇ ਉੱਥੇ ਉਹਨੂੰ ਮੇਰਾ ਖਿਆਲ ਰੋਕਿਆ ਵੀ ਭਾਈ ਸਾਡੇ ਜਿਵੇਂ ਸੁਣ ਰਹੇ ਹਾਂ ਅਸੀਂ ਵੀ ਇਹ ਤੂੰ ਇਹ ਕੰਮ ਨਾ ਕਰ। ਉਹਨੇ ਉੱਥੋਂ ਉਹ ਚਲਾ ਗਿਆ ਇੱਕ ਵਾਰ ਤਾਂ ਫਿਰ ਘਰੋਂ ਉਹ ਵੈਪਨ ਵੂਪਨ ਲਿਆ ਕੇ ਉਹਨੇ ਉੱਥੇ ਉਹਨਾਂ ਤੇ ਫਾਇਰਿੰਗ ਕਰਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਤਾ। ਸੋ ਮੇਰੀ ਹੁਣ ਤੁਹਾਨੂੰ ਤੁਹਾਡੇ ਰਾਹੀਂ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਜਿਹੜੇ ਕਹਿੰਦੇ ਸੀ ਅਸੀਂ ਸ਼ਾਂਤੀ ਲੈ ਕੇ ਆਵਾਂਗੇ ਪੰਜਾਬ ਦੇ ਵਿੱਚ, ਅਸੀਂ ਅਮਨ ਕਾਨੂੰਨ ਦਾ ਖਿਆਲ ਰੱਖਾਂਗੇ, ਮੇਰੀ ਬੇਨਤੀ ਹੈ ਵੀ ਦੇਖੋ, ਉਹਦੀ ਇਕੱਲੀ ਬੇਟੀ ਰਹਿ ਗਈ 24 ਸਾਲਾਂ ਦੀ ਤੇ ਉਹਨੂੰ ਇਹ ਲੜਾਈ ਲੜਨੀ, ਲੀਗਲ ਬੈਟਲ, ਚਲੋ ਅਸੀਂ ਸਾਰੇ ਉਹਦੀ ਸਪੋਰਟ ਕਰਾਂਗੇ, ਪਰ ਭਗਵੰਤ ਮਾਨ ਸਰਕਾਰ ਜ਼ਰੂਰ ਇਸ ਗੱਲ ਦਾ ਨੋਟਿਸ ਲਵੇ, ਪ੍ਰੋਪਰਲੀ ਇਹਦੀ ਇਨਕੁਆਇਰੀ ਕਰਾ ਕੇ ਦੋਸ਼ੀਆਂ ਨੂੰ ਜਲਦੀ ਸਜ਼ਾ ਦਿੱਤੀ ਜਾਵੇ।
ਸਰ, ਕੀ ਮਾਮਲਾ?
ਮਰਡਰ ਹੋਇਆ ਗਿਆ, ਕੀ ਕਾਰਵਾਈ ਕੀਤੀ ਗਈ ਹੈ?
19 ਤਾਰੀਖ ਕੱਲ ਸ਼ਾਮ ਨੂੰ ਲਗਭਗ 7:30 ਵਜੇ ਦੇ ਕਰੀਬ ਲੋਕਲ ਸਿਟੀ ਮਲੋਟ ਪੁਲਿਸ ਨੂੰ ਫਸਟ ਇਨਫੋਰਮੇਸ਼ਨ ਮਿਲੀ ਸੀ ਕਿ ਅਬੁਲ ਖੁਰਾਣਾ ਪਿੰਡ ਦੇ ਕੋਲ ਦੋ ਡੈੱਡ ਬੋਡੀ ਮਿਲੀ ਹੈਗੀ ਹੈ। ਤੁਰੰਤ ਮੌਕੇ ਤੇ ਪੁਲਿਸ ਤੇ ਆਫੀਸਰਸ ਨੇ ਵਿਜ਼ਿਟ ਕਰਕੇ ਵੈਰੀਫਾਈ ਕੀਤਾ ਤਾਂ ਇਹ ਗੱਲ ਸਾਹਮਣੇ ਆਈ ਕਿ ਅਬੁਲ ਖੁਰਾਣਾ ਪਿੰਡ ਦੇ ਰਹਿਣ ਵਾਲੇ ਵਿਨੈ ਪ੍ਰਤਾਪ ਤੇ ਉਸਦੇ ਬੇਟੇ ਸੂਰਯ ਪ੍ਰਤਾਪ ਦਾ ਜੋ ਹੈ ਉਹ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ ਤੇ ਨਾਲ ਹੀ ਉਹਨਾਂ ਦੀ ਰੈੱਡ ਕਲਰ ਦੀ ਜੋ ਇੱਕ ਐਂਡੇਵਰ ਗੱਡੀ ਸੀਗੀ, ਉਹ ਮੌਕੇ ਤੇ ਸੀਗੀ। ਤੋ ਜਬ ਵੈਰੀਫਾਈ ਕੀਤਾ ਗਿਆ ਤੇ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਕਿ ਇਹਨਾਂ ਦਾ ਜੋ ਹੈਗਾ ਅਬੁਲ ਖੁਰਾਣਾ ਦਾ ਰਹਿਣ ਵਾਲਾ ਹੀ ਹੈਗਾ ਰਾਣਾ ਦਵਿੰਦਰ ਸਿੰਘ ਉਰਫ ਰਾਣਾ, ਉਹਦੇ ਨਾਲ ਜੋ ਹੈਗਾ ਇੱਕ ਲੈਂਡ ਡਿਸਪਿਊਟ ਲੌਂਗ ਸਟੈਂਡਿੰਗ ਚੱਲ ਰਿਹਾ ਸੀਗਾ। ਤੋ ਉਹਨਾਂ ਦੀ ਕੱਲ ਸ਼ਾਮ ਨੂੰ ਹੀ ਕੋਈ ਇਸੀ ਮੁੱਦੇ ਤੇ ਐਲਟਰਕੇਸ਼ਨ ਤੇ ਟਸਲ ਵੀ ਹੋਈ ਸੀਗੀ, ਕਿਉਂਕਿ ਮੌਕੇ 'ਤੇ ਜੋ ਉਸਦੀ ਪੋਜੈਸ਼ਨ ਸੀਗੀ ਵਿਨੈ ਪ੍ਰਤਾਪ ਦੀ, ਉਸ ਚੀਜ਼ ਨੂੰ ਲੈ ਕੇ ਇਹਨਾਂ ਦੀ ਕੱਲ ਦੁਪਹਿਰ ਦੇ ਬਾਅਦ ਤੇ ਹੀ ਕੋਈ ਐਲਟਰਕੇਸ਼ਨ ਚੱਲ ਰਹੀ ਸੀ। ਤੋ ਜਬ ਵੈਰੀਫਾਈ ਰਿਵਰਸ ਟਰੇਸ ਕਰਕੇ ਅਸੀਂ ਕੀਤਾ ਤਾਂ ਇਹ ਪਤਾ ਚੱਲਿਆ ਕਿ ਇਹ ਟਰੈਕਟਰ ਤੇ ਸੀਗਾ ਰਾਣਾ ਤੇ ਦੂਜਾ ਵਿਨੈ ਪ੍ਰਤਾਪ ਜੋ ਐਂਡੇਵਰ ਤੇ ਸੀਗੇ। ਤੋ ਇਹ ਉਸ ਚੀਜ਼ ਦਾ ਟਸਲ ਦੇ ਕਰਕੇ ਅੱਗੇ ਪਿੱਛੇ ਗੱਡੀ ਰਹੀ ਇਹਨਾਂ ਦੀ। ਤੋ ਇਹ ਗੱਲ ਸਾਹਮਣੇ ਆਈ ਹੈ ਕਿ ਉਸ ਲੈਂਡ ਡਿਸਪਿਊਟ ਦੀ ਬੈਕਗਰਾਉਂਡ ਤੇ ਜੋ ਹੈ ਇਹਨਾਂ ਦੀ ਅਲਟਰਕੇਸ਼ਨ ਹੋਈ, ਪ੍ਰੋਵੋਕੇਸ਼ਨ ਹੋਈ ਤੇ ਉਹ ਫਾਇਰਿੰਗ ਤੇ ਗਨ ਸ਼ਾਟ ਇੰਜਰੀ ਕਰਕੇ ਮਰਡਰ ਹੋਇਆ ਹੈਗਾ। ਤੋ ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਐਸਪੀਡੀ ਸਾਹਿਬ ਤੇ DSP D sub divisional Malout, SHO city Malout, ਉਹਨਾਂ ਨੇ ਵੱਖ-ਵੱਖ ਟੀਮਸ ਆਪਣੀ ਬਣਾ ਕੇ ਇਸ ਤੇ ਸਭ ਪੱਖੋਂ ਵੈਰੀਫਾਈ ਕੀਤਾ ਜਾ ਰਿਹਾ ਤੇ ਇਨਵੈਸਟੀਗੇਸ਼ਨ ਤੇ ਜੋ ਵੀ ਲੀਡਸ ਮਿਲੀ ਹੈਗੀ ਉਸ ਤੇ ਕਾਰਵਾਈ ਕੀਤੀ ਜਾ ਰਹੀ ਹੈ। ਤੋ ਐਫਆਈਆਰ ਜੋ ਹੈ ਸਿਟੀ ਮਲੋਟ ਪੁਲਿਸ ਸਟੇਸ਼ਨ ਤੇ ਅੱਜ ਦਰਜ ਕੀਤੀ ਗਈ ਹੈ based on the statement of daughter of the victim। ਜੋ ਵਿਨੈ ਪ੍ਰਤਾਪ ਦੀ ਡਾਟਰ ਦੀ ਸਟੇਟਮੈਂਟ ਦੇ ਬੇਸ ਤੇ ਅੱਜ ਐਫਆਈਆਰ ਰਜਿਸਟਰ ਕੀਤੀ ਗਈ ਹੈ। ਤੋ ਇਸ ਦੇ ਅੱਗੇ ਦੀ ਬੇਸ ਤੇ ਕਾਰਵਾਈ ਜੋ ਹੈ ਅੱਜ ਆਟੋਪਸੀ ਜੋ ਹੈ ਕੀਤੀ ਜਾ ਰਹੀ ਹੈ ਸਿਵਲ ਹਸਪੀਟਲ ਜੋ ਮਲੋਟ ਹੈਗਾ। ਤੋ ਫਰਦਰ ਜੋ ਵੀ ਇਸ ਤੇ ਲੀਡਸ ਡਿਵੈਲਪ ਹੋਣਗੇ, ਉਸ ਤੇ ਬੇਸ ਤੇ ਕਾਰਵਾਈ ਹੋਏਗੀ।
ਕਿੰਨੇ ਲੋਕਾਂ ਦੇ ਮਾਮਲਾ ਦਰਜ ਕੀਤਾ ਗਿਆ, ਕਿਹੜੇ ਕਿਹੜੇ ਨੇ?
ਇਹ ਇਨੀਸ਼ੀਅਲ ਜੋ ਇਸ ਦੀ ਸਟੇਟਮੈਂਟ ਹੈ ਡਿਸੀਜ਼ਡ ਦੀ ਡਾਟਰ ਦੀ, ਉਸ ਦੇ ਬੇਸ ਤੇ ਪਰਚਾ ਰਜਿਸਟਰ ਕੀਤਾ ਗਿਆ। ਤੋ ਫਰਦਰ ਜੋ ਵੀ ਤਫਤੀਸ਼ ਤੇ ਜੋ ਵੀ ਗੱਲ ਆਏਗੀ, ਉਸ ਤੇ ਹੋਏਗੀ। ਇਹਨਾਂ ਨੇ ਜੋ ਤਿੰਨ ਨਾਮ ਲਿਖਾਏ ਹੈਗੇ, ਮੇਨ ਜੋ ਜਿਸ ਤੇ ਕੱਲ ਜੋ ਲੜਾਈ ਹੋਈ ਸੀ ਤੇ ਮੌਕੇ ਤੇ ਜੋ ਕੱਲ ਬਾਤ ਸੀਗੀ ਰਾਣੇ ਦੇ ਨਾਲ ਉਹ ਹੈਗੀ, ਤੇ ਇਹਨਾਂ ਦਾ ਜੋ ਬੈਕਗਰਾਉਂਡ ਲੈਂਡ ਡਿਸਪਿਊਟ ਸੀ, ਦੋ ਨਾਮ ਉਹ ਲਿਖਾਏ ਹੈਗੇ। ਇੱਕ ਅਨਆਈਡੈਂਟੀਫਾਈਡ ਬੰਦਾ ਜੋ ਇਹਦੇ ਨਾਲ ਰਾਣੇ ਦੇ ਨਾਲ ਕੱਲ ਸੀਗਾ ਉੱਥੇ ਟਰੈਕਟਰ ਤੇ, ਉਹ ਇੱਥੇ ਲਿਖਵਾਇਆ ਗਿਆ। ਤਾਂ ਚਾਰ ਨਾਮ ਹੈਗੇ।
ਕੋਈ ਗ੍ਰਿਫਤਾਰੀ ਹੋਈ?
ਇੱਥੇ ਹਾਲੇ ਤੱਕ ਸਸਪੈਕਟਸ ਅਸੀਂ ਉਹ ਕਰ ਰਹੇ ਔਰ ਆਈਡੈਂਟੀਫਾਈ ਲੀਡਸ ਡਿਵੈਲਪ ਕਰ ਰਹੇ ਹਾਂ। ਗ੍ਰਿਫਤਾਰੀ ਕੋਈ ਅਭੀ ਹੋਈ ਨਹੀਂ ਹੈ, but we'll soon apprehend the accused ਔਰ ਜੋ ਵੀ ਉਸ ਤੇ ਫਿਰ ਫਰਦਰ ਕੋਈ ਕਨਸਪੀਰੇਸੀ ਦੀ ਕੋਈ ਗੱਲ ਹੈ, ਕੋਈ ਇਨਵੈਸਟੀਗੇਸ਼ਨ ਤੇ ਹੋਰ ਕੋਈ ਲਿੰਕੇਜਿਸ ਆਉਂਦੇ ਹੈ ਤਾਂ ਉਸ ਤੇ ਪ੍ਰੋਫੈਸ਼ਨਲ ਤਰੀਕੇ ਤੇ ਕੰਮ ਹੋਏਗਾ।
ਜਾਂਚ ਪੜਤਾਲ ਦੇ ਕਿੰਨੇ ਜਿਹੜੇ ਰਾਉਂਡ ਕੀਤੇ ਗਏ ਹੈਗੇ, ਕਿੰਨੇ ਫਾਇਰਿੰਗ ਹੋਈ?
ਹਾਲੇ ਦੇਖੋ, ਇਨੀਸ਼ੀਅਲ ਇਨਵੈਸਟੀਗੇਸ਼ਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਲਾਇਸੈਂਸਡ ਵੈਪਨ, ਇਹਨਾਂ ਦੇ ਕੋਲ ਦੋ ਵੈਪਨ ਸੀਗੇ। ਤੋ ਉਸ ਦੇ ਹੁਣ ਬਾਕੀ ਆਟੋਪਸੀ ਤੇ ਪੋਸਟਮਾਰਟਮ ਤੇ ਬਾਅਦ ਹੀ ਕਲੀਅਰ ਹੋ ਸਕੇਗਾ ਕਿ ਜੋ ਐਗਜ਼ਿਟ ਵੂੰਡ ਤੇ ਔਰ ਬਾਕੀ ਇਹਨਾਂ ਦੀ ਰਿਪੋਰਟ ਤੇ ਕਿ ਨੇਚਰ ਆਫ ਵੈਪਨ ਤੇ ਕਿਤਨੇ ਰਾਊਂਡ ਫਾਇਰ ਹੋਏ ਸੀਗੇ।